ਬਣੀਏ। ਤੁਹਾਡਾ ਸਭਨਾਂ ਦਾ ਧੰਨਵਾਦ।
ਲੋਕ ਏਕਤਾ ਜਿੰਦਾਬਾਦ! ਲੋਕ ਢੋਲ ਨਾਲ ਥੰਮਣਗੇ। ਪੰਜਾਬ ਸਰਕਾਰ ਮੁਰਦਾਬਾਦ! ਲੋਕਾਂ ਦੀ ਜ਼ੁਬਾਨ ਬੰਦੀ ਕਰਨੀ ਬੰਦ ਕਰੋ। ਲੋਕਾਂ ਦੀ ਜ਼ੁਬਾਨ ਬੰਦੀ ਕਰਨੀ ਬੰਦ ਕਰੋ। ਆਓ ਜੀ ਗੁਰਦੀਪ ਸਿੰਘ, ਉਸ ਤੋਂ ਬਾਅਦ ਬੂਟਾ ਸਿੰਘ ਸੀਗੇ ਦਾ ਸੂਬਾ ਪ੍ਰਧਾਨ ਬੀਕੇ ਡਕੌਂਦਾ, ਉਹ ਤਿਆਰ ਹੈ।
ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਬਹੁਤ ਹੀ ਇਨਸਾਫ ਪਸੰਦ ਲੋਕੋ, ਭਲਾ ਇਹ ਘਟਨਾ ਜਿਹੜੀ ਵਾਪਰੀ ਆ, ਜਿਸ ਢੰਗ ਨਾਲ ਉਹਦੇ ਤੇ ਜ਼ਬਰ ਹੋਇਆ, ਇਹ ਕੋਈ ਸੁੱਤੇ ਸੱਤ ਇਹ ਘਟਨਾ ਨਹੀਂ ਵਾਪਰੀ। ਭਗਵੰਤ ਮਾਨ ਦਾ ਇੱਕ ਸਟੈਂਡ ਪੂਰਾ ਬਣਿਆ ਹੋਇਆ ਹੈ। ਜਿਹੜੇ ਲੜਨ ਵਾਲੇ ਲੋਕ ਆ ਜਾਂ ਕੋਈ ਵੀ ਲੋਕ ਨੇ, ਉਹਨਾਂ ਦੇ ਉੱਤੇ ਸਰਕਾਰ ਦੀ ਦਹਿਸ਼ਤ ਤੇ ਪ੍ਰਸ਼ਾਸਨ ਦੀ ਦਹਿਸ਼ਤ ਹੋਣੀ ਜ਼ਰੂਰੀ ਹੈ। ਮੈਂ ਉਦਾਹਰਨਾਂ ਦੇ ਸਕਦਾ ਆ, ਪਿੱਛੇ ਸਿੱਖਿਆ ਕ੍ਰਾਂਤੀ ਦਾ ਐਲਾਨ ਕੀਤਾ, ਗਮਲਿਆਂ ਨੂੰ, ਗੁਸਲਖਾਨਿਆਂ ਨੂੰ, ਕਮਰਿਆਂ ਨੂੰ ਰੰਗ ਕਰਕੇ, ਪਰ ਆ ਝਾਉ ਦੇ ਵਿੱਚ 71 ਟੀਚਰ ਬਾਹਰ ਕੱਢੇ ਹੋਏ ਆ। ਮੈਨੇਜਮੈਂਟ ਜਿਹਨੇ ਘਪਲੇਬਾਜ਼ੀ ਕੀਤੀ ਆ, ਇੱਥੋਂ ਦੇ ਪ੍ਰਸ਼ਾਸਨ ਨੇ ਲਿਖਤੀ ਰੂਪ ਚ ਕਿਹਾ ਕਿ ਇਹਨਾਂ ਨੇ ਗੜਬੜਾਂ ਕੀਤੀਆਂ। ਖਾੜੇ ਦੇ ਵਿੱਚ ਲੋਕ ਮੰਗ ਕਰ ਰਹੇ ਆ ਕਿ ਇੱਥੇ ਜ਼ਹਿਰੀਲੀਆਂ ਫੈਕਟਰੀਆਂ ਨਾ ਲੱਗਣ ਸਾਡੇ ਪਿੰਡ ਦੇ ਵਿੱਚ, ਤੇ ਮਾਨ ਸਰਕਾਰ ਦਾ ਸਟੈਂਡ ਆ ਕਿ ਮੈਂ ਲਵਾਉਣੀਆਂ। ਉਹਨਾਂ ਲੋਕਾਂ ਤੇ ਜ਼ਬਰ ਕੀਤਾ, ਉਹਨਾਂ ਦੇ ਟੈਂਟ ਪੱਟੇ। ਉੱਥੋਂ ਦਾ ਡਿਪਟੀ ਇਹ ਕਹਿ ਰਿਹਾ ਕਿ ਅਸੀਂ ਪੁਲਿਸ ਮੁਕਾਬਲੇ ਵੀ ਬਣਾ ਦਿੰਦੇ ਹੁੰਦੇ ਆ। ਤਾਂ ਫਿਰ ਉਸ ਲਾਈਨ ਦੇ ਵਿੱਚੋਂ ਇਹਨੂੰ ਲੱਗਦਾ ਕਿ ਮਨਿੰਦਰ ਦੇ ਜੇ ਜ਼ਬਰ ਕਰਕੇ ਮਾਰਤਾ ਤਾਂ ਕੋਈ ਗੱਲ ਨਹੀਂ। ਜੇ ਕੋਈ ਚਿੱਟੇ ਦੇ ਖਿਲਾਫ ਬੋਲਦਾ, ਉਹਦੀਆਂ ਲੱਤਾਂ ਟੁੱਟੀ ਜਾ ਰਹੀਆਂ। ਜੇ ਕੋਈ ਪਿੰਡ ਤੋਂ ਨੌਜਵਾਨ ਬੋਲਦਾ, ਉਹਨੂੰ ਇੰਸਪੈਕਟਰ ਧਮਕੀਆਂ ਦਿੰਦਾ, ਕਿਉਂਕਿ ਅਸੀਂ ਫੈਸਲਾ ਕੀਤਾ ਕਿ 31 ਤੋਂ ਬਾਅਦ ਪੰਜਾਬ 'ਚ ਚਿੱਟਾ ਨਹੀਂ ਮਿਲੂਗਾ।
ਇਹ ਹਕੀਕਤ ਮੁਖੀ ਨਹੀਂ, ਇਹ ਡਰਾਮੇਬਾਜ਼ੀ ਹੈ। ਇਸ ਕਰਕੇ ਭਰਾਵੋ, ਜਿਸ ਰਾਹ ਭਗਵੰਤ ਮਾਨ ਤੁਰ ਪਿਆ, ਉਹ ਸਿਰਿਆਂ ਦੇ ਰਾਹ ਜਿਹੜਾ ਤੁਰਿਆ, ਉਹ ਐਵੇਂ ਨਹੀਂ ਤੁਰ ਪਿਆ। ਉਹ ਕਹਿੰਦਾ ਮੈਂ ਕਾਰਪੋਰੇਟ ਘਰਾਣੇ ਦਾ ਸਭ ਤੋਂ ਹੱਥ ਠੋਕਾਂ, ਮੈਂ ਉਹਨਾਂ ਦੀਆਂ ਨੀਤੀਆਂ ਲਾਗੂ ਕਰਨੀਆਂ।
ਕਾਲਾ ਮਾਰੀ ਜਾਂਦਾ ਹਨੇਰਾ
ਉਹ ਲਾਈਟ
ਕਿਸੇ ਦੇ ਕਰੰਟ ਲਾ ਕੇ ਜ਼ਬਰ
ਮਾਰੀ ਜਾਂਦਾ।
ਉਹਦੇ ਲਾਈਟ ਨਹੀਂ,
ਭਰ ਕੇ ਮਾਰਨਾ ਪਵੇ,
ਲੀਟ ਮਾਰ
ਉਹਦੇ ਚੱਕਰ ਐ।
ਕਿਸੇ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਪੈਣ, ਕਿਸੇ ਨੂੰ ਜੇਲ੍ਹਾਂ 'ਚ ਡੱਕਣਾ ਪਵੇ, ਕਿਸੇ ਦੇ ਟੈਂਟ ਪਾੜਨੇ ਪੈਣ, ਕਿਸੇ ਤੇ ਲਾਠੀ ਚਾਰਜ ਕਰਨਾ ਪਵੇ, ਲੱਤਾਂ ਤੋੜਨੀਆਂ ਪਵੇ, ਮੈਂ ਕਰੂੰਗਾ ਕਿ ਮੈਂ ਉਹਦਾ ਲਾਡਲਾ ਪੁੱਤ ਕਾਰਪੋਰੇਟ ਘਰਾਣੇ ਦਾ। ਕਿਉਂਕਿ ਭਾਰਤ ਸਰਕਾਰ ਇੰਗਲੈਂਡ ਦੇ
ਉਹ ਕਾਲਾ ਕਰ
ਲਾਈਨ ਨਾ ਕਾਲਾ।
ਨਾਲ, ਅਮਰੀਕਾ ਨਾਲ
ਉਹ ਯਾਰ ਚੁੱਕੀ ਕਾਲਾ
ਠੀਕ ਆ, ਹੁਣ ਉਹ ਥੋੜਾ ਥੋੜਾ ਪਰਚਾ
ਠੀਕ ਠੀਕ ਆ।
ਟੈਕਸ ਮੁਕਤ ਵਪਾਰ ਸਮਝੌਤਾ ਕਰਨ ਜਾ ਰਹੀ ਹੈ, ਜਿਹਦੇ 'ਚ ਮੇਰੇ ਛੋਟੇ ਦੁਕਾਨਦਾਰ, ਛੋਟੇ ਵਪਾਰੀ, ਕਿਸਾਨ, ਡੇਅਰੀ ਦਾ ਧੰਦਾ ਕਰਨ ਵਾਲੇ ਲੋਕ, ਜੇ ਉਹ ਵਪਾਰ ਤੇ ਦਾਖਲ ਇੰਗਲੈਂਡ ਦਾ ਕਰਤੇ ਅਮਰੀਕਾ ਦੇ ਹੋ ਗਏ, ਤੇ ਸਾਰਿਆਂ ਨੂੰ ਬਰਬਾਦ ਕਰ ਦੇਣਾ ਉਹਨਾਂ ਨੀਤੀਆਂ ਦੇ ਨਾਲ, ਖੇਤੀ ਨੀਤੀ ਦੇ ਵਿੱਚੋਂ ਤੇ ਡੇਅਰੀ ਦੇ ਵਿੱਚ ਤੇ ਛੋਟੇ ਪਰਚੂਨ ਦੇ ਵਿੱਚ ਵੱਡੇ ਵੱਡੇ ਮਾਲ ਖੜੇ ਕਰਨੇ ਆ।
ਭਰਿਆ, ਉਹ ਆ ਗਿਆ।
ਉਹਨਾਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਭਗਵੰਤ ਮਾਨ ਅੱਜ ਤਰਲੋ ਮੱਛੀ ਹੋ ਰਿਹਾ, ਨਵੇਂ ਨਵੇਂ ਡਰਾਮੇ ਕਰ ਰਿਹਾ। ਪਹਿਲਾਂ ਕਿਸਾਨਾਂ ਦੇ ਬੜੇ ਸਾਰੇ ਨੇ ਸੁਣੇ ਕਿ ਚਿੱਟੇ ਤਵੇ ਲਾਇਆ, ਕਿਤੇ ਕਹਿੰਦੇ ਧਰਨੇ ਲਾਉਂਦੇ ਆ, ਕਿਤੇ ਕਹਿੰਦੇ ਰੇਲਾਂ ਤੇ ਬਹਿੰਦੇ ਆ। ਆਹ ਲੋਕਾਂ ਨੂੰ ਵੀ ਕਹਿੰਦੇ ਕਿ ਉਹ ਵੀ ਆ ਕੇ ਬਹਿ ਗਏ।
ਉਹ ਕੀ ਹੈ
ਕਿਹੜੇ?
ਉਹ ਲੋਕਾਂ ਦੀ ਮਜਬੂਰੀ ਬਣਾਈ ਹੋਈ ਆ, ਤੁਸੀਂ ਸੁਣਦੇ ਨਹੀਂਗੇ,
ਕਾਲਾ ਮਾਰ
ਸਹੀ ਹੈ ਯਾਰ।
ਤਾਂ ਜਿਹਦੇ ਕਰਕੇ ਇਹਨਾਂ ਨੂੰ ਧਰਨੇ ਤੇ ਬਜਾਏ ਆਪਣੀ ਆਵਾਜ਼ ਬੁਲੰਦ ਕਰਨੀ ਪੈਂਦੀ ਹੈ ਕਿ ਇਨਸਾਫ ਦਿਓ ਸਾਨੂੰ, ਚੈਲੰਜ ਕਰਤਾ। ਜਦੋਂ ਕਿ 2.5 ਸਾਲ ਹੋ ਗਏ ਖੇਤੀ ਨੀਤੀ ਤੇ ਅਸੀਂ ਖੜੇ ਭੇਜੇ ਨੂੰ ਉਹਨੇ ਭਗਵੰਤ ਮਾਨ ਦੀ ਟੇਬਲ ਤੇ,
ਇਹ ਧੁੰਦਲਾ ਜਿਹਾ, ਧੁੰਦਲਾ ਲੱਗਦਾ।
ਨਹੀਂ ਨਹੀਂ, ਧੁੰਦਲਾ ਸਹੀ ਆ।
ਕਹਿੰਦਾ ਮੇਰੇ ਨਾਲ ਖੇਤੀ ਨੀਤੀ ਤੇ ਬਹਿਸ ਕਰ ਲੈਣ, ਤਾਂ ਕੱਲ ਭੱਜ ਗਿਆ, ਕੁਰਸੀ ਛੱਡ ਕੇ ਭੱਜ ਗਿਆ।
ਉਧਰੋਂ ਆ ਚਾਨਣੀ ਆ ਨਾ ਵਿੱਚ ਦੀ ਲਾਈਟ।
ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਤੁਸੀਂ ਚੈਲੰਜ ਕੀਤਾ ਕਿ ਤੁਸੀਂ ਉਹਦਾ ਜਵਾਬ ਉਹਨਾਂ ਦਾ ਚੈਲੰਜ ਕਬੂਲ ਕਰਤਾ, ਕਹਿੰਦਾ ਮੈਨੂੰ ਤਾਂ ਖੇਤੀ ਦੀ ਲੋੜ ਹੈ, ਝੋਨਾ ਲਾਉਣਾ ਤੇ ਮੈਂ ਬਹਿਸ ਬੂਸ ਦਾ ਮੈਂ ਕੀ ਲੈਣਾ, ਵੇਖਾਂਗੇ। ਤੂੰ ਝੋਨਾ ਲਾਉਣਾ, ਤੂੰ ਖੇਤੀ ਚਲਾਉਣੀ ਹੈ, ਇਹਨਾਂ ਲੋਕਾਂ ਨੇ ਚਲਾਉਣੀ ਹੈ।
ਕਲਚਰ ਸਹੀ ਹੈ ਤੇਰਾ, ਉੱਥੇ ਸ਼ਾਰਟਸ ਖਰਾਬ ਨੇ।
ਇਸ ਕਰਕੇ ਮੇਰੇ ਲੋਕੋ, ਇਹ ਪੰਜਾਬ ਸਰਕਾਰ ਤੇ ਨਾਲ
ਕਿਹੜੇ ਚ?
ਜਿਹੜੇ ਸ਼ਾਰਟ ਦਿੱਤੇ ਆ ਨਾ, ਉਹ ਚ ਖਰਾਬ ਹੈ।
ਭਾਰਤ ਸਰਕਾਰ ਰਲ ਮਿਲ ਕੇ ਹਰ ਹੱਕੀ ਵਾਲੇ ਨੂੰ ਦੱਬਣਾ ਚਾਹੁੰਦੇ ਨੇ।
ਇੱਕ ਸ਼ਾਟ ਹੀ ਆ ਬਲੈਕ ਬੁੜੀ ਵਾਲਾ ਕਾਲਾ, ਉਹ ਬਾਕੀ ਸਹੀ ਆ ਸਾਰੇ ਸ਼ਾਟ।
ਉਹ ਧੌਲੇ ਸ਼ਾਰਟ ਆਉਂਦੇ, ਉਹਦੇ ਕਰਕੇ ਨਹੀਂ ਵਧੀਆ।
ਆਓ, ਜਿਹੜਾ ਰਸਤਾ ਇਹਨਾਂ ਨੇ ਅਪਣਾ ਲਿਆ,
ਜਾਂ ਚਾਰ ਪੰਜ
ਅੰਗੇਸਟ ਚ ਬੈਠੀ ਆ ਇੱਕ, ਉਹ ਬੈਠੇ ਅੰਗੇਸਟ ਚ ਇੱਕ ਉਹ।
ਮਨਿੰਦਰ ਇੱਕ ਨਹੀਂ ਪਤਾ ਨਹੀਂ ਕਿੰਨੇ ਮਨਿੰਦਰਜੀਤ ਨੂੰ ਇਹਨਾਂ ਨੇ ਜ਼ਬਰ ਕਰਕੇ ਮਾਰਨਾ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਵੱਡੀ ਲਹਿਰ ਖੜੀ ਕਰਕੇ, ਤਾਂ ਕਿ ਇਹਨਾਂ ਲੋਕਾਂ ਨੇ ਜਿਹੜੇ ਜ਼ਬਰ ਦੇ ਰਾਹ ਪਏ ਨੇ, ਸਾਡੇ ਮਾਸੂਮ ਬੱਚਿਆਂ ਨੂੰ ਯਤੀਮ ਬਣਾ ਰਹੇ ਨੇ, ਉਹਨਾਂ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਇੰਨੀਆਂ ਬੇਨਤੀਆਂ ਦੇ ਨਾਲ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਓ। ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਓ। ਝੂਠੇ ਪੁਲਿਸ ਮੁਕਾਬਲੇ ਬਣਾਉਣੇ ਬੰਦ ਕਰੋ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮਰਦਾਬਾਦ। ਆਓ ਜੀ ਬੂਟਾ ਸਿੰਘ ਬੁਰਜ ਗਿੱਲ, ਇਸ ਤੋਂ ਬਾਅਦ ਸੁਖਬੀਰ ਸਿੰਘ ਖੇਮੂਆਣਾ, ਨੌਜਵਾਨ ਭਾਰਤ ਸਭਾ, ਉਹ ਤਿਆਰ ਰਹਿਣ।
ਸਟੇਜ ਤੇ ਵਿਰਾਜਮਾਨ ਇਸ ਪੰਡਾਲ ਦੀ ਲੀਡਰਸ਼ਿਪ ਸਾਹਿਬਾਨ ਔਰ ਪੰਡਾਲ 'ਚ ਬੈਠੇ ਜੁਝਾਰੂ ਸਾਥੀਓ, ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਜ਼ਬਰ ਦਾ ਸ਼ਿਕਾਰ ਹੋਏ ਇਸ ਪਰਿਵਾਰ ਦੇ ਨਾਲ ਅਸੀਂ ਪਹਿਲਾਂ ਤੋਂ ਹੀ ਖੜੇ ਹਾਂ, ਅੱਜ ਵੀ ਭਰੋਸਾ ਦਿਵਾਉਂਦੇ ਹਾਂ ਕਿ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ, ਤੁਹਾਡੇ ਨਾਲ ਖੜਾਂਗੇ, ਅੱਗੇ ਹੋ ਕੇ ਖੜਾਂਗੇ। ਇਹ ਤਾਂ ਹੈ ਸਾਡਾ ਵਿਸ਼ਵਾਸ ਜਥੇਬੰਦੀ ਦਾ। ਜਿੱਥੋਂ ਤੱਕ ਮੁੱਖ ਮੰਤਰੀਆਂ ਦੇ ਖਾਸੇ ਦਾ ਸਵਾਲ ਆ, ਉਹਨੂੰ ਭੁੱਲ ਜਾਣਾ ਮੇਰਾ ਖਿਆਲ ਹੈ ਖਾਮ ਖਿਆਲੀ ਹੋਊਗੀ ਕਿ ਇਹ ਉਮੀਦ ਕਰਨੀ ਕਿ ਕੋਈ ਪਾਰਟੀ ਬਦਲੋ, ਮੁੱਖ ਮੰਤਰੀ ਬਦਲ ਲੋ, ਉਹ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਲੋਕਾਂ ਦੇ ਪੱਖ 'ਚ ਖੜਨ ਵਾਲਾ ਹੋਊਗਾ। ਭੁੱਲ ਜਾਓ ਇਸ ਗੱਲ ਨੂੰ। ਇਸ ਭਗਵੰਤ ਮਾਨ ਤੇ ਕਾਫੀ ਆਸਾਂ ਸੀ ਲੋਕਾਂ ਨੂੰ, ਕਿਉਂਕਿ